ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਸੋਹਣੇ ਸੋਹਣੇ ਸੂਟ। ਸਾਰੇ ਹੀ ਸੂਟ ਨਾਰਮਲ ਪ੍ਰਾਈਸ ਦੇ ਰਹਿਣਗੇ, ਇੱਕੋ ਹੀ ਪ੍ਰਾਈਸ ਦੇ ਰਹਿਣਗੇ। ਤੇ ਕੀ ਸਟੱਫ ਰਹੂਗਾ ਜੀ, ਕੀ ਕਿਸ ਤਰ੍ਹਾਂ ਦੇ ਦੁਪੱਟੇ ਨੇ, ਆਪਾਂ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲੈਣਾ ਤੇ ਐਂਡ ਤੱਕ ਦੇਖਣਾ ਨਾ। ਇੱਕੋ ਹੀ ਪ੍ਰਾਈਸ ਦੇ ਸੂਟ ਰਹਿਣਗੇ ਜੀ। ਤੇ ਜਿਸ ਤਰ੍ਹਾਂ ਕਿ ਹੁਣ ਨਾ ਹੀ ਤਾਂ ਠੰਡ ਪੈ ਰਹੀ ਹੈ, ਨਾ ਹੀ ਗਰਮੀ ਪੈ ਰਹੀ ਹੈਗੀ, ਹੁਣ ਮੌਸਮ ਦੇ ਹਿਸਾਬ ਨਾਲ ਇਹ ਸੂਟ ਪਰਫੈਕਟ ਰਹਿਣਗੇ ਤੇ ਨਾਰਮਲ ਪ੍ਰਾਈਸ ਦੇ ਨੇਗੇ, ਹਰ ਇੱਕ ਦੇ ਬਜਟ 'ਚ ਰਹਿਣ ਵਾਲੇ ਨੇਗੇ। ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਇਹ ਸੂਟ ਆਨਲਾਈਨ ਹੀ ਸੇਲ ਕਰਦੇ ਹਾਂ ਆਪਾਂ। ਤੇ ਸਾਰਿਆਂ ਤੋਂ ਪਹਿਲਾਂ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਵਰਕ ਵਾਲਾ ਸੂਟ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਕਲਰ ਇੱਥੇ ਬਿਲਕੁਲ ਪਰਫੈਕਟ ਆ ਰਿਹਾ ਜੀ, ਜਿਹੜਾ ਕਲਰ ਕੈਮਰੇ ਵਿੱਚ ਦਿਖਾਈ ਦਿੰਦਾ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਦੇਖੋ ਇਸ ਤਰ੍ਹਾਂ ਦਾ ਇਹਦੇ ਵਰਕ ਹੋਇਆ ਹੋਇਆ ਘੇਰ ਤੇ, ਦੇਖੋ ਜੀ। ਤੇ ਆਹ ਵਾਲਾ ਘੇਰੇ ਤੇ ਆਊਗਾ ਡਿਜ਼ਾਈਨ। ਦੇਖੋ ਥ੍ਰੈਡ ਦਾ ਵਰਕ ਹੋਇਆ ਹੋਇਆ ਬਿਲਕੁਲ। ਆਪਾਂ ਤੁਹਾਨੂੰ ਕੋਲੋਂ ਵਰਕ ਦਿਖਾਉਂਦੇ ਆਂਗੇ। ਤੇ ਆ ਇਹਦੇ ਉੱਪਰ ਫਰੰਟ ਤੇ ਇਸ ਤਰ੍ਹਾਂ ਦਾ ਵਰਕ ਹੋਊਗਾ, ਗਲੇ ਤੱਕ ਵਰਕ ਜਾਊਗਾ ਜੀ। ਗਲੇ ਦਾ ਵਰਕ ਨਹੀਂ ਬਣਿਆ ਹੋਇਆ, ਸਿਰਫ ਇਸੇ ਤਰ੍ਹਾਂ ਹੀ ਕਲੀਆਂ ਬਣੀਆਂ ਹੋਈਆਂ ਨੇ, ਵਿੱਚ ਫਲਾਵਰ ਨੇਗੇ। ਠੀਕ ਹੈ ਜੀ। ਜਾਮ ਕਾਟਨ ਦਾ ਸਟੱਫ ਰਹੇਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਆ। ਤੇ ਇਸ ਤਰ੍ਹਾਂ ਨਾਲ ਇਹਦੇ ਬਾਟਮ ਰਹੇਗੀ, ਬਾਟਮ ਦੇ ਉੱਪਰ ਵੀ ਵਰਕ ਆਏਗਾ। 2.5-2.5 ਮੀਟਰ ਦੀ ਕੱਟ ਰਹੇਗੀ ਜੀ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਮੈਚਿੰਗ ਸੂਟ ਆ ਜੀ ਇਹ। ਤੇ ਨਾਲ ਇਹਦੇ ਦੁਪੱਟਾ ਰਹੂਗਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ। ਲੈਸ ਲੱਗੀ ਹੋਈ ਹੈ ਜੀ ਦੁਪੱਟੇ ਨੂੰ, ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ। ਦੇਖੋ ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ, ਕਾਟਨ ਦੀ ਹੀ ਇਹਦੇ ਉੱਪਰ ਲੈਸ ਲੱਗੀ ਹੋਈ ਹੈ। 850 ਰੁਪਿਆ ਪ੍ਰਾਈਸ ਰਹੂਗਾ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਨਾਲ ਦਾ ਦੂਸਰਾ ਕਲਰ, ਮਾਊਸ ਕਲਰ ਆ ਜੀ ਇਹ। ਦੇਖੋ ਇਹ ਘੇਰੇ ਤੇ ਵਰਕ ਆ, ਵਰਕ ਸੇਮ ਆ ਜੀ, ਸਟੱਫ ਵੀ ਬਿਲਕੁਲ ਸੇਮ ਆ, ਸਿਰਫ ਕਲਰ ਦਾ ਹੀ ਫਰਕ ਆ। ਦੇਖੋ ਇਸ ਤਰ੍ਹਾਂ ਇਹਦੇ ਵਿੱਚ ਬੂਟੇ ਜਾਣਗੇ। ਬਹੁਤ ਸਫਾਈ ਨਾਲ ਵਰਕ ਹੋਇਆ ਹੋਇਆ, ਕੱਪੜਾ ਵੀ ਬਹੁਤ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ। ਕਿਸੇ ਵੀ ਏਜ ਦੀ ਭੈਣ ਇਹਨੂੰ ਸੂਟ ਨੂੰ ਪਾ ਸਕਦੀ ਹੈਗੀ। ਦੇਖੋ ਜੀ, ਸਲਵਾਰ ਸੇਮ ਨਾਲ ਦੀ ਰਹੇਗੀ ਜੀ, ਸਲਵਾਰ ਦੇ ਉੱਪਰ ਉਸੇ ਤਰ੍ਹਾਂ ਦਾ ਹੀ ਵਰਕ ਰਹੂਗਾ ਤੇ ਦੁਪੱਟਾ ਵੀ ਬਿਲਕੁਲ ਸੇਮ ਰਹੂਗਾ, ਟਾਈ ਐਂਡ ਡਾਈ ਦਾ ਦੁਪੱਟਾ ਗਾ। ਮੈਨੂੰ ਸਲਵਾਰ ਇਹਦੀ ਇੱਧਰ ਉੱਧਰ ਹੋ ਗਈ ਕੱਪੜਿਆਂ 'ਚ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਰਹੂਗਾ। ਠੀਕ ਹੈ ਜੀ। ਤੇ ਤੀਸਰਾ 850 ਰੁਪਏ ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਹੁਣ ਆਪਾਂ ਤੁਹਾਨੂੰ ਤੀਸਰਾ ਸੂਟ ਦਿਖਾਉਂਦੇ ਆਂਗੇ। ਇਹ ਸੇਲ ਪ੍ਰਾਈਸ 'ਚ ਨੇ ਸੂਟ ਜੀ, ਪਹਿਲਾਂ ਇਹਨਾਂ ਦਾ ਪ੍ਰਾਈਸ ਜ਼ਿਆਦਾ ਸੀ।
ਲਓ ਜੀ, ਇਹ ਹੈਗਾ ਜੀ ਮਸਲੀਨ ਦਾ ਸੂਟ। ਇਸ ਤਰ੍ਹਾਂ ਦਾ ਇਹਦੇ ਵਰਕ ਹੋਇਆ, ਉੱਪਰ ਨੂੰ ਦੋ ਕਲੀਆਂ ਜਾਣਗੀਆਂ। ਗਲੇ ਦਾ ਇਹਦੇ ਤੇ ਗਲੇ ਦਾ ਵਰਕ ਨਹੀਂ ਹੋਇਆ ਹੋਇਆਗਾ, ਸਿਰਫ ਇਸ ਤਰ੍ਹਾਂ ਉੱਪਰ ਨੂੰ ਦੋ ਕਲੀਆਂ ਜਾਣਗੀਆਂ। ਫਿਰ ਇਹ ਵਾਲਾ ਫਲਾਵਰ ਆਜੂ ਜੀ ਤੇ ਇਸ ਤਰ੍ਹਾਂ ਇਹਦੇ ਘੇਰ ਤੇ ਕੰਮ ਹੋਇਆ ਹੋਇਆ। ਦੇਖੋ, ਆਹ ਵਾਲਾ ਇਹਦੇ ਘੇਰੇ ਤੇ ਕੰਮ ਹੋਇਆ, ਘੇਰੇ ਦੇ ਨਾਲ ਹੀ ਇਸ ਤਰ੍ਹਾਂ ਦਾ ਵੱਡਾ ਬੂਟਾ ਬਣਿਆ ਹੋਇਆ, ਫਲਾਵਰ ਬਣੇ ਹੋਏ ਨੇਗੇ ਤੇ ਉੱਪਰ ਨੂੰ ਦੋ ਕਲੀਆਂ ਜਾਣਗੀਆਂ। ਆਲ ਓਵਰ 5 ਮੀਟਰ ਸੂਟ ਆ ਜੀ, ਵਰਕ ਵਾਲਾ, ਨਾਲ ਇਹਦੇ ਦੁਪੱਟਾ ਗਾ। ਇਸ ਤਰ੍ਹਾਂ ਦਾ ਵਰਕ ਵਾਲਾ ਨਾਲ ਦੁਪੱਟਾ ਗਾ। ਦੁਪੱਟੇ ਦੇ ਵਿੱਚ ਬੂਟੀ ਰਹੂਗੀ ਜੀ ਤੇ ਨਾਲ ਇਸ ਤਰ੍ਹਾਂ ਦੀ ਕਾਟਨ ਦੀ ਲੈਸ ਲੱਗੀ ਹੋਊਗੀ, ਫਿਨਿਸ਼ਿੰਗ ਹੋਈ ਹੋਊਗੀ। 850 ਰੁਪਿਆ ਇਹਦਾ ਵੀ ਪ੍ਰਾਈਸ ਆ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ ਵਰਕ ਵਾਲੇ। ਸਟਾਫ ਵੀ ਬਿਲਕੁਲ ਸੌਫਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਆਹ ਵਾਲਾ ਸੂਟ ਹੈਗਾ ਜੀ, ਇਹ ਵੀ ਮਸਲੀਨ ਦਾ। ਇਹ ਬਿਲਕੁਲ ਸੌਫਟ ਮਸਲੀਨ ਆ, ਚੁਭਣ ਵਾਲੀ ਮਸਲੀਨ ਨਹੀਂ ਹੈਗੀ ਗੀ। ਦੇਖੋ, ਇਸ ਤਰ੍ਹਾਂ ਦਾ ਥੋੜਾ ਜਿਹਾ ਲਾਈਟ ਕਲਰ ਆ ਰਿਹਾ ਕੈਮਰੇ 'ਚ, ਥੋੜਾ ਜਿਹਾ ਇਸ ਤੋਂ ਡਾਰਕ ਹੈਗਾ ਤੇ ਫਰੰਟ ਤੇ ਇਹਦੇ ਇਸ ਤਰ੍ਹਾਂ ਦਾ ਪੈਚ ਵਰਕ ਹੋਇਆ ਪਿਆ। ਠੀਕ ਹੈ ਜੀ। ਇਹ ਕਮੀਜ਼ ਦਾ ਕੱਪੜਾ ਤੇ ਨਾਲ ਇਹਦੇ ਵਰਕ ਵਾਲੀ ਹੀ ਸਲਵਾਰ ਆਏਗੀ। ਦੇਖੋ, ਪਲੇਨ ਸਲਵਾਰ ਰਹੇਗੀ ਜੀ, ਇਸ ਤਰ੍ਹਾਂ ਸਲਵਾਰ ਦੇ ਮੂਰੀਆਂ ਤੇ ਵਰਕ ਹੋਇਆ ਹੋਇਆ। ਠੀਕ ਹੈ ਜੀ। ਇਹਦੇ ਨਾਲ ਵੀ ਟਾਈ ਐਂਡ ਡਾਈ ਦਾ ਦੁਪੱਟਾ, ਇਹਦੇ ਨਾਲ ਵੀ ਟਾਈ ਐਂਡ ਡਾਈ ਦਾ ਦੁਪੱਟਾ, ਸਾਈਡਾਂ ਤੇ ਇਹਦੇ ਇਸ ਤਰ੍ਹਾਂ ਦੀ ਲੈਸ ਲੱਗੀ ਹੋਈ ਹੈ। 850 ਰੁਪਏ ਪ੍ਰਾਈਸ ਹੈ ਜੀ ਇਹਦਾ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆਂਗੇ ਆਹ ਵਾਲੀ ਬਾਟਮ ਆ ਜੀ ਉਹਦੇ ਨਾਲ। ਦੇਖੋ, ਇਸ ਤਰ੍ਹਾਂ ਦੀ, ਜਿਹੜਾ ਆਪਾਂ ਤੁਹਾਨੂੰ ਮਾਊਸ ਕਲਰ ਦਾ ਸੂਟ ਦਿਖਾਇਆ, ਇਸ ਤਰ੍ਹਾਂ ਦੀ ਉਹਦੇ ਨਾਲ ਬਾਟਮ ਆ ਵਰਕ ਵਾਲੀ। ਠੀਕ ਹੈ ਜੀ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਆਫ ਵਾਈਟ ਸੂਟ, ਇਹਦਾ ਵੀ ਪ੍ਰਾਈਸ 850 ਰੁਪਿਆ। ਇਹ ਵੀ ਕੱਪੜਾ ਬਹੁਤ ਸੋਹਣਾ ਜੀ, ਬਹੁਤ ਸੌਫਟ ਕੱਪੜਾ। ਗਰਮੀਆਂ ਵਿੱਚ ਪਹਿਨਣ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਨੇ। ਇਸ ਤਰ੍ਹਾਂ ਦਾ ਸੂਟ ਰਹੂਗਾ ਜੀ ਇਹ। ਆਹ ਵਾਲਾ ਇਹਦੇ ਘੇਰੇ ਤੇ ਫਲਾਵਰ ਆ, ਸੀਕੁਐਂਸ ਦਾ ਵਰਕ ਹੋਇਆ ਹੋਇਆ ਫਲਾਵਰ ਦੇ ਉੱਪਰ। ਇੱਕ ਆਪਣੇ ਗਲੇ ਕੋਲ ਵਰਕ ਆ ਜੂ ਇਹਦਾ ਫਲਾਵਰ ਤੇ। ਠੀਕ ਹੈ ਜੀ। ਇਹ ਘੇਰੇ ਤੇ ਆਊਗਾ, ਆ ਗਲੇ ਕੋਲ ਆਊਗਾ। 5 ਮੀਟਰ ਸੂਟ ਰਹੂਗਾ ਜੀ ਆਲ ਓਵਰ।
ਨਹੀਂ ਜੀ, ਪਲੇਨ ਸਲਵਾਰ ਰਹੂਗੀ ਇਹਦੇ ਨਾਲ, ਪਲੇਨ ਕਾਟਨ ਦੀ ਸਲਵਾਰ ਆ। ਇਸ ਤਰ੍ਹਾਂ ਦਾ ਕਮੀਜ਼ ਹੈ ਇਹਦਾ, ਠੀਕ ਹੈ ਜੀ। ਤੇ ਦੁਪੱਟਾ ਹੈਗਾ ਇਹਦਾ, ਬਹੁਤ ਸੋਹਣਾ ਸਟੱਫ ਹੈ ਜੀ, ਬਿਲਕੁਲ ਸੌਫਟ ਸੂਟ ਨੇਗੇ। ਇਸ ਤਰ੍ਹਾਂ ਦਾ ਦੁਪੱਟਾ ਰਹੂਗਾ, ਦੁਪੱਟੇ ਦੇ ਸਾਈਡਾਂ ਤੇ ਆਹ ਵਾਲਾ ਕੰਮ ਆ ਜਾਊਗਾ, ਠੀਕ ਹੈ ਜੀ। ਦੇਖੋ, ਲਾਈਟ weight chiffon ਦਾ ਦੁਪੱਟਾ ਇਹਦੇ ਨਾਲ। ਇਹ ਵੀ 850 ਜੀ, ਸਾਰੇ ਸੂਟ ਅੱਜ ਵਾਲੇ 850 ਪ੍ਰਾਈਸ ਰਹਿਣਗੇ। ਤੇ ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਵੀ ਕਾਟਨ ਦਾ। ਦੇਖੋ ਜੀ, ਇਹ ਵਾਲਾ ਸੂਟ ਹੈਗਾ ਗਾ। ਦੇਖੋ ਜੀ, ਇਹ ਵਾਲਾ ਇਹਦੇ ਘੇਰੇ ਤੇ ਵਰਕ ਰਹੇਗਾ, ਦੇਖੋ ਸੀਕੁਐਂਸ ਦਾ ਵਰਕ ਹੈ ਤੇ ਇਸ ਤਰ੍ਹਾਂ ਇਹਦੇ ਘੇਰੇ ਤੇ ਬੂਟੇ ਬਣੇ ਹੋਏ ਨੇਗੇ। ਆਹ ਵਾਲਾ ਇਹਦੇ ਗਲੇ ਤੇ ਕੰਮ ਰਹੇਗਾ। ਸਾਰੇ ਇਹਦੇ ਫਰੰਟ ਵਾਲੇ ਪੱਲੇ ਤੇ ਜੀ ਦੇਖੋ ਇਸ ਤਰ੍ਹਾਂ ਦੀ ਕਢਾਈ ਰਹੇਗੀ, ਆਰੀ ਦੀ ਕਢਾਈ ਰਹੇਗੀ ਸਾਰੇ ਕਮੀਜ਼ ਦੇ ਫਰੰਟ ਤੇ। ਬੈਕ ਇਹਦੀ ਇਸ ਤਰ੍ਹਾਂ ਪਲੇਨ ਰਹੇਗੀ, ਇਸ ਤਰ੍ਹਾਂ। ਬੈਕ ਤੇ ਇਹਦੇ ਵਰਕ ਨਹੀਂ ਹੋਇਆ ਹੋਏਗਾ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈਗੀ, ਦੇਖੋ। ਠੀਕ ਹੈ ਜੀ। ਆਹ ਵਾਲਾ ਇਹਦੇ ਬਾਹਾਂ ਤੇ ਕੰਮ ਰਹੇਗਾ ਇਸ ਤਰ੍ਹਾਂ। ਪਲੇਨ ਇਹਦੇ ਨਾਲ ਸਲਵਾਰ ਰਹੇਗੀ ਜੀ, ਆਹ ਵਾਲੀ ਪਲੇਨ ਸਲਵਾਰ ਹੈ ਇਹਦੇ ਨਾਲ ਤੇ ਨਾਲ ਇਹਦੇ ਵਰਕ ਵਾਲਾ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਗਾ, ਸ਼ਾਲ ਵਰਗਾ ਦੁਪੱਟਾ ਗਾ। ਦੇਖੋ ਜੀ, ਇਸ ਤਰ੍ਹਾਂ ਆਰੀ ਦਾ ਕੰਮ ਇਹਦੇ ਦੁਪੱਟੇ ਤੇ ਵੀ ਰਹੇਗਾ। ਸਾਰੇ ਦੁਪੱਟੇ ਵਿੱਚ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇਗੇ, ਬਾਰਡਰ ਬਣਿਆ ਹੋਇਆ ਤੇ ਆਰੀ ਦਾ ਕੰਮ ਹੋਇਆ ਹੋਇਆ ਹੈਗਾ। 850 ਰੁਪਏ ਇਹਦਾ ਵੀ ਪ੍ਰਾਈਸ ਰਹੇਗਾ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੱਕ ਮਸਲੀਨ ਦਾ, ਥੋੜੇ ਜਿਹੇ ਡਾਰਕ ਕਲਰ ਨੇ ਹੁਣ ਆਪਣੇ ਕੋਲ। ਇਹ ਸੂਟ ਰਹੇਗਾ ਜੀ ਮਸਲੀਨ ਦਾ। ਇਹ ਸਿੰਥੈਟਿਕ ਚ ਮਸਲੀਨ ਆ ਗਈ, ਥੋੜੀ ਚਮਕ ਵਾਲੀ ਹੈਗੀ। ਇਹ ਇਹਦੇ ਘੇਰੇ ਤੇ ਵਰਕ ਹੈਗਾ ਇਸ ਤਰ੍ਹਾਂ ਤੇ ਆਲ ਓਵਰ ਇਹ ਸੂਟ ਰਹੇਗਾ ਜੀ। ਸ਼ਾਇਦ ਇਹਦੀਆਂ ਬਾਹਾਂ ਤੇ ਵੀ ਕੰਮ ਹੈਗਾ। ਹਾਂਜੀ, ਆ ਇਸ ਤਰ੍ਹਾਂ ਇਹਦੀਆਂ ਬਾਹਾਂ ਤੇ ਕੰਮ ਰਹੇਗਾ। ਤੁਸੀਂ ਸਲਵਾਰ ਤੇ ਵੀ ਕਰ ਸਕਦੇ ਹੋ, ਬਾਹਾਂ ਤੇ ਵੀ ਕਰ ਸਕਦੇ ਹੋਗੇ। ਆਲ ਓਵਰ 5 ਮੀਟਰ ਇਹ ਸੂਟ ਰਹੇਗਾ ਤੇ ਇਹਦੇ ਨਾਲ ਦੁਪੱਟਾ ਹੈਗਾਗਾ ਮਸਲੀਨ ਦਾ, ਸੀਕੁਐਂਸ ਦਾ ਵਰਕ ਰਹੇਗਾ ਦੁਪੱਟੇ 'ਚ ਇਸ ਤਰ੍ਹਾਂ ਜੀ। ਤੇ ਲੈਸ ਦਾ ਇਹਦੇ ਉੱਪਰ ਇਸ ਤਰ੍ਹਾਂ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਸੀਕੁਐਂਸ ਦਾ ਵਰਕ ਹੈਗਾ। ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਬਾਹਾਂ ਤੇ ਬਹੁਤ ਸੋਹਣਾ ਵਰਕ ਹੈ। ਤੁਸੀਂ ਸਲਵਾਰ ਤੇ ਵੀ ਕਰ ਸਕਦੇ ਹੋ। 850 ਰੁਪਏ ਪ੍ਰਾਈਸ ਰਹੂਗਾ ਜੀ ਅੱਜ ਵਾਲੇ ਸੂਟਾਂ ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਜੀ, ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ।
ਇਹ ਵੀ ਮਸਲੀਨ ਚ ਆ ਜੀ, ਇਹ ਵੀ ਥੋੜੀ ਜਿਹੀ ਸਿੰਥੈਟਿਕ ਵਾਲੀ ਚਮਕ ਵਾਲੀ ਮਸਲੀਨ ਆ। ਇਹ ਵੀ ਆਲ ਓਵਰ 5 ਮੀਟਰ ਸੂਟ ਆ। ਦੇਖੋ, ਇਸ ਤਰ੍ਹਾਂ ਇਹਦੇ ਤੇ ਵਰਕ ਹੋਇਆ ਹੋਇਆ। ਇਹ ਤੁਸੀਂ ਥੋੜਾ ਜਿਹਾ ਪਾਰਟੀ ਵੇਅਰ ਆ, ਤੁਸੀਂ ਬਾਹਰ ਅੰਦਰ ਲਈ ਸੂਟ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਬਾਜ਼ਾਰ ਜਾਣਾ ਜਾਂ ਕਿਤੇ ਹੋਰ ਛੋਟੇ ਮੋਟੇ ਫੰਕਸ਼ਨ ਤੇ ਪਾਉਣਾ, ਕਿਸੇ ਬਰਥਡੇ ਪਾਰਟੀ ਤੇ। ਠੀਕ ਹੈ ਜੀ, ਇਸ ਤਰ੍ਹਾਂ ਆਲ ਓਵਰ 5 ਮੀਟਰ ਸੂਟ ਰਹੇਗਾ। ਇਸ ਤਰ੍ਹਾਂ ਇਹਦੇ ਘੇਰੇ ਤੇ ਕੰਮ ਆਗਾ, ਵਿੱਚ ਇਸ ਤਰ੍ਹਾਂ ਅੰਬੀਆਂ ਦਾ ਡਿਜ਼ਾਈਨ ਬਣਿਆ ਹੋਇਆਗਾ ਤੇ ਨਾਲ ਇਹਦੇ ਇਸੇ ਤਰ੍ਹਾਂ ਦਾ ਦੁਪੱਟਾ ਰਹੇਗਾ ਜੀ। ਇਸ ਤਰ੍ਹਾਂ ਦਾ ਦੁਪੱਟੇ 'ਚ ਕੰਮ ਰਹੇਗਾ। 850 ਰੁਪਿਆ ਇਹਦਾ ਵੀ ਪ੍ਰਾਈਸ ਰਹੇਗਾ। ਲਓ ਜੀ, ਇੱਕ ਆਹ ਵਾਲਾ ਵਰਕ ਵਾਲਾ ਸੂਟ ਹੈਗਾ। ਇਸ ਤਰ੍ਹਾਂ ਇਹਦੇ ਘੇਰੇ ਤੇ ਵਰਕ ਆ। ਆਲ ਓਵਰ 5 ਮੀਟਰ ਸੂਟ ਆ ਜੀ, ਵਿੱਚ ਇਸ ਤਰ੍ਹਾਂ ਇਹਦੇ ਬੂਟੀ ਰਹੇਗੀ। ਘੇਰਾ ਹੋਊਗਾ ਜੀ ਇਹਦਾ 24-25 ਇੰਚ। ਠੀਕ ਹੈ ਜੀ, ਘੱਟ ਤੋਂ ਘੱਟ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ। ਆਲ ਓਵਰ 5 ਮੀਟਰ ਸੂਟ ਆ ਜੀ ਇਹ ਵੀ, ਤੇ ਇਹਦੇ ਨਾਲ ਦੁਪੱਟਾ ਰਹੇਗਾ ਇਸ ਤਰ੍ਹਾਂ ਦਾ ਵਰਕ ਵਾਲਾ। ਦੇਖੋ, ਇਸ ਤਰ੍ਹਾਂ ਦਾ ਵਰਕ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ। ਇਹਦਾ ਵੀ ਪ੍ਰਾਈਸ 850 ਹੈਗਾ। ਲਓ ਜੀ, ਦੇਖੋ, ਇੱਕ ਆਪਣਾ ਲਾਸਟ ਵਾਲਾ ਸੂਟ ਦੇਖੋ ਕਿੰਨਾ ਸੋਹਣਾ ਗਾ। ਇਹ ਵਾਲਾ ਇਹਦੇ ਘੇਰੇ ਤੇ ਕੰਮ ਆ। ਦੇਖੋ, ਲਾਈਟ weight ਜਿਹਾ ਸੂਟ ਆ, ਕਿੰਨਾ ਚਮਕਣਾ ਉਂਕ ਵਾਲਾ। ਦੇਖੋ ਜੀ, ਪੂਰੇ ਘੇਰੇ ਤੇ ਇਸ ਤਰ੍ਹਾਂ ਦਾ ਕੰਮ ਰਹੇਗਾ। ਇਹ ਗਲਾ ਬਣਿਆ ਹੋਇਆਗਾ, ਗਲਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਤੇ ਇਹਦੇ ਨਾਲ ਦੁਪੱਟਾ ਰਹੇਗਾ ਇਸ ਤਰ੍ਹਾਂ ਦਾ। ਲਓ ਜੀ, ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ। ਦੇਖੋ, ਕਲਰ ਬਹੁਤ ਪਿਆਰਾ ਹੈਗਾ, ਥੋੜਾ ਜਿਹਾ ਕੈਮਰੇ 'ਚ ਲਾਈਟ ਆ ਰਿਹਾ, ਥੋੜਾ ਜਿਹਾ ਡਾਰਕ ਹੈਗਾ ਤੇ ਸਟੱਫ ਵੀ ਬਹੁਤ ਸੋਹਣਾ ਲਾਈਟ weight suit ਹੈਗਾ। ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਨਹੀਂ ਆਪਾਂ ਇਕੱਲੇ ਕਮੀਜ਼ ਦੇ ਉੱਪਰ, ਕਿਉਂਕਿ ਵਰਕ ਹੁੰਦਾ ਚੁਭੇ ਨਾ, ਇਸ ਕਰਕੇ ਇਕੱਲੇ ਕਮੀਜ਼ ਉੱਪਰ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। 850 ਰੁਪਈਆ ਅੱਜ ਵਾਲੇ ਸਾਰੇ ਸੂਟਾਂ ਦਾ ਪ੍ਰਾਈਸ 850 ਰਹੇਗਾ ਜੀ। ਤੇ ਸੂਟ ਬਹੁਤ ਸੋਹਣੇ ਨੇਗੇ ਤੇ ਹੁਣ ਦੇ ਮੌਸਮ 'ਚ ਪਾਉਣ ਨੂੰ ਬਹੁਤ ਵਧੀਆ ਸੂਟ ਨੇਗੇ। ਜਿਸ ਤਰ੍ਹਾਂ ਆਪਾਂ ਮਰਜ਼ੀ ਇਹਨਾਂ ਨੂੰ ਘਰੇ ਤਿਆਰ ਕਰ ਸਕਦੇ ਆਂਗੇ ਤੇ ਛੋਟੇ-ਮੋਟੇ ਫੰਕਸ਼ਨ 'ਚ ਪਾ ਸਕਦੇ ਆਂਗੇ। ਠੀਕ ਹੈ ਜੀ, ਮੈਨੂੰ ਉਮੀਦ ਆ ਅੱਜ ਵਾਲੇ ਸੂਟ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।